ਕੈਂਪਿੰਗ ਸ਼ੁਰੂ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਪਿਆਰ ਮਿਲ ਰਿਹਾ?
ਦੇਖੋ ਜੀ, ਬਹੁਤ ਵਧੀਆ। ਮੈਂ ਸਾਰੇ ਹਲਕਿਆਂ 'ਚ ਜਾ ਰਿਹਾ ਤੇ ਅੱਜ ਧੂਰੀ ਆਇਆ ਤੇ ਸਾਰੇ ਕਿਤੇ ਇੱਕੋ ਮਾਹੌਲ ਹੈ, ਚਾਹੇ ਤੁਸੀਂ ਸੁਨਾਮ ਚਲੇ ਜਾਓ, ਚਾਹੇ ਦਿੜਬੇ ਚਲੇ ਜਾਓ, ਚਾਹੇ ਸੰਗਰੂਰ, ਚਾਹੇ ਭਦੌੜ, ਮਹਿਲ ਕਲਾਂ, ਮਲੇਰਕੋਟਲਾ, ਸਾਰੇ ਕਿਤੇ ਲੋਕਾਂ ਦੇ ਵਿੱਚ ਉਤਸ਼ਾਹ ਹੈ ਤੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ, ਉਹਨਾਂ ਤੇ ਮੋਹਰ ਲਾਉਣਗੇ ਤੇ ਸਾਨੂੰ 100% ਯਕੀਨ ਹੈ, ਲੋਕਾਂ ਤੇ ਵਿਸ਼ਵਾਸ ਹੈ ਕਿ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਦੀ ਸੀਟ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤੂ।
ਇਹ ਲਗਾਤਾਰ ਲੀਡਰ ਬੀਜੇਪੀ 'ਚ ਜਾ ਰਹੇ ਨੇ, ਉਹਨੂੰ ਕੀ ਕਹੋਗੇ?
ਦੇਖੋ, ਬੀਜੇਪੀ ਨੇ ਰੱਖੀ ਹੋਈ ਹੈਗੀ, ਪਹਿਲਾਂ ਕੇਸ ਪਾਏ ਜਾਂਦੇ ਆ, ਇਨਕੁਆਰੀਆਂ ਖੋਲੀਆਂ ਜਾਂਦੀਆਂ ਤੇ ਜਿੱਦਣ ਬੀਜੇਪੀ ਸ਼ਾਮਲ ਹੋ ਜਾਂਦੀ ਹੈ ਉਦੋਂ ਸਾਰਾ ਕੁਝ ਜਿਹੜਾ ਬੰਦ ਹੋ ਜਾਂਦਾ। ਸੋ ਇਹ ਉਧਰ ਕਹਿ ਲਓ ਵੀ ਸਾਊਥ ਤੋਂ ਲੈ ਕੇ ਇੱਧਰ ਪੰਜਾਬ ਤੱਕ, ਜੰਮੂ ਕਸ਼ਮੀਰ ਤੱਕ ਸਾਰੇ ਲੀਡਰਾਂ ਦੀ ਇੱਕੋ ਮਜਬੂਰੀ ਹੈ ਕਿ ਪਿਛਲੇ ਸਮੇਂ 'ਚ ਧਾਂਦਲੀਆਂ ਕੀਤੀਆਂ, ਜਿਹਦੇ ਕਰਕੇ ਈਡੀ ਸੀਬੀਆਈ ਤੋਂ ਡਰ ਕੇ ਜਿਹੜੇ ਉਧਰ ਜਾ ਰਹੇ ਆ। ਤੇ ਬੀਜੇਪੀ ਨੇ ਵੀ ਇਹੀ ਤਰੀਕਾ ਜਿਹੜਾ ਅਪਣਾਇਆ ਹੋਇਆ ਹੈਗਾ ਕਿ ਕਿਸੇ ਵੀ ਤਰੀਕੇ ਨਾਲ by hook and by crook ਲੋਕਾਂ ਨੂੰ ਡਰਾ ਧਮਾ ਕੇ ਭਾਜਪਾ 'ਚ ਲੈ ਕੇ ਆਓ, ਪਰ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਵੀ ਵੋਟਾਂ ਲੀਡਰਾਂ ਨੇ ਨਹੀਂ ਪਾਉਣੀਆਂ, ਵੋਟਾਂ ਦੇਸ਼ ਦੇ ਲੋਕਾਂ ਨੇ ਪਾਉਣੀਆਂ ਨੇ। ਤੇ ਦੇਸ਼ ਦੇ ਲੋਕ ਨੇ ਜਿਹੜੇ ਇਸ ਵਾਰੀ ਸੰਵਿਧਾਨ ਬਚਾਉਣ ਦੇ ਲਈ, ਕਿਉਂਕਿ ਅੱਜ ਅੰਬੇਦਕਰ ਜਯੰਤੀ ਵੀ ਹੈ, ਮੈਂ ਇਹੀ ਕਹੂੰਗਾ ਕਿ ਜਿਹੜਾ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ, ਫੰਡਾਮੈਂਟਲ ਰਾਈਟਸ ਲੈ ਕੇ ਦਿੱਤੀਆਂ। ਅੱਜ ਕਹਿ ਲਓ ਵੀ ਮੋਦੀ ਦੀ ਜਿੱਤ ਹਾਰ ਦਾ ਸਵਾਲ ਨਹੀਂ, ਕੌਣ ਜਿੱਤਦਾ ਕੌਣ ਹਾਰਦਾ ਇਹਦਾ ਸਵਾਲ ਨਹੀਂ, ਅੱਜ ਦੇਸ਼ ਨੂੰ ਸੰਵਿਧਾਨ ਨੂੰ ਜਿਹੜੀ ਬਚਾਉਣ ਦੀ ਲੜਾਈ ਹੈ ਤੇ ਉਹਦੇ ਵਿੱਚ ਮੈਨੂੰ ਲੱਗਦਾ ਕਿ ਸਾਰੇ ਦੇਸ਼ ਦੇ ਲੋਕ ਇਹ ਫੈਸਲਾ ਕਰੀ ਬੈਠੇ ਆ ਕਿ ਜਿਹੜੀ ਇਹ ਏਜੰਸੀਆਂ ਦੀ ਦੁਰਵਰਤੋਂ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਮਾਹੌਲ ਬਣਾਉਣ ਵਾਲੀ ਸਰਕਾਰ ਹੈ, ਲੋਕ ਇਹਨੂੰ ਚੱਲਦਾ ਕਰਨਗੇ।
ਪੰਜਾਬ 'ਚ ਕੀ ਗੱਲ ਬਾਕੀ ਪਾਰਟੀਆਂ ਕੋਲ ਕੈਂਡੀਡੇਟ ਨਹੀਂ ਹੈਗੇ ਜਿਹੜਾ ਇੰਨਾ ਟਾਈਮ ਲਗਾਇਆ ਜਾ ਰਿਹਾ?
ਹੋਣੇ ਹੀ ਨਹੀਂ ਜੀ, ਇਹ ਤਾਂ ਹੁਣ ਬਾਕੀ ਹੈਗੇ ਵੀ ਇਹਦਾ ਮੰਨਦੇ ਨਹੀਂ। ਤੁਸੀਂ ਦੇਖੋ ਵੀ ਪਹਿਲਾਂ ਢੀਂਡਸਾ ਸਾਹਿਬ ਦੀ ਗੱਲ ਚੱਲਦੀ ਸੀ ਸੰਗਰੂਰ ਤੋਂ ਅਕਾਲੀ ਦਲ ਦੀ, 15-20 ਦਿਨ ਉਹਨਾਂ ਨੇ ਵੀ ਗੇੜੇ ਦਿੱਤੇ। ਹੁਣ ਭਾਵੇਂ ਢੀਂਡਸਾ ਸਾਹਿਬ ਕੋਈ ਬਹਾਨਾ ਲਾਈ ਜਾਣ ਵੀ ਜੀ ਮੈਨੂੰ ਟਿਕਟ ਨਹੀਂ ਦਿੱਤੀ, ਧੋਖਾ ਹੋ ਗਿਆ, ਪਰ ਜੋ ਅਸਲ ਕਹਾਣੀ ਸਾਨੂੰ ਲੱਗਦੀ ਹੈ ਕਿ ਢੀਂਡਸਾ ਸਾਹਿਬ ਨੇ ਇਲੈਕਸ਼ਨ ਲੜਨ ਤੋਂ ਜਿਹੜਾ ਉਹ ਮਨਾ ਕੀਤਾ ਹੋਣਾ। ਸੁਖਬੀਰ ਬਾਦਲ ਜੀ ਤਾਂ ਉਦੋਂ ਬਾਅਦ ਲੌਂਗੋਵਾਲ ਸਾਹਿਬ ਕੋਲੇ ਵੀ ਗਏ, ਉਹਨਾਂ ਨੇ ਵੀ ਨਹੀਂ ਮੈਨੂੰ ਲੱਗਦਾ ਬਾਂਹ ਫੜਾਈ, ਜਿਹਦੇ ਕਰਕੇ ਮਜਬੂਰੀ ਬਸ ਝੁੰਦਾ ਸਾਹਿਬ ਨੂੰ ਜਿਹੜੀ ਟਿਕਟ ਹੈ ਉਹ ਦੇਣੀ ਪਈ ਹੈ। ਪਰ ਅਸਲ ਕਹਾਣੀ ਇਹੀ ਹੈ ਕਿਉਂਕਿ ਜਿਹੜੀ ਪਾਰਟੀ ਦਾ ਖੁਦ ਪ੍ਰਧਾਨ ਜਿਹੜਾ ਜਿੱਤਿਆ ਹੋਇਆ ਐਮਪੀ ਆ ਸੁਖਬੀਰ ਸਿੰਘ ਬਾਦਲ, ਜਿਹੜਾ ਖੁਦ ਇਲੈਕਸ਼ਨ ਲੜਨ ਲਈ ਤਿਆਰ ਨਹੀਂ, ਤਾਂ ਫਿਰ ਦੂਜਿਆਂ ਨੇ ਕਿੱਥੋਂ ਲੜਨੀ ਹੈ? ਤੁਸੀਂ ਦੇਖੋ ਵੀ 7 ਟਿਕਟਾਂ ਕੱਲ੍ਹ ਅਨਾਉਂਸ ਕੀਤੀਆਂ, ਪਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਨਹੀਂ ਅਨਾਉਂਸ ਕੀਤੀ, ਕਿਉਂਕਿ ਨਾ ਬਾਦਲ ਸਾਹਿਬ ਨੇ ਜਿਹੜਾ ਉਹ ਪੰਜਾਬ ਦਾ ਗੇੜਾ ਜਾਂ ਦੇ ਰਹੇ ਆ, ਡਰਾਮਾ ਜਾਂ ਕਰ ਰਹੇ ਆ, ਉਹਦੇ ਤੋਂ ਸਾਰੀ ਉਹਨਾਂ ਨੂੰ ਅਸੈਸਮੈਂਟ ਹੋ ਗਈ, ਹਿਸਾਬ ਲਗਾ ਲਿਆ ਕਿ ਗਰਾਊਂਡ ਤੇ ਸਾਰੇ ਕਿਤੋਂ ਜਿਹੜੇ ਪੱਤੇ ਉਹ ਸਾਫ਼ ਹੋਏ ਪਏ ਨੇ। ਇਸੇ ਕਰਕੇ 3 ਵਾਰੀਆਂ ਦੀ ਜਿੱਤੀ ਐਮਪੀ ਹੋਵੇ ਹਰਸਿਮਰਤ ਕੌਰ ਬਾਦਲ ਬੀਬਾ ਜੀ, ਤੇ ਕੱਲ ਟਿਕਟ ਅਨਾਉਂਸ ਨਹੀਂ ਕੀਤੀ, ਕਿਉਂਕਿ ਹਜੇ ਚੈੱਕ ਕਰਦੇ ਫਿਰਦੇ ਆ ਵੀ ਬਠਿੰਡਿਓਂ ਲੜੀਏ, ਫਿਰੋਜ਼ਪੁਰੋਂ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ। ਪਰ ਮੈਂ ਬੀਬਾ ਜੀ ਨੂੰ ਕਹਿਣਾ ਚਾਹਣਾ ਕਿ ਜਿੱਥੋਂ ਮਰਜ਼ੀ ਲੜ ਲਓ, ਹਾਰ ਤੁਹਾਡੀ ਤੈਅ ਹੈ। ਤੁਸੀਂ ਸਿਰਫ ਇਹ ਦੇਖਣਾ ਵੀ ਭਾਈ ਬਠਿੰਡੇ ਵਾਲਾ ਤੋਂ ਹਾਰਨਾ, ਫਿਰੋਜ਼ਪੁਰ ਵਾਲਿਆਂ ਤੋਂ ਹਾਰਨਾ ਕਿ ਖਡੂਰ ਸਾਹਿਬ ਵਾਲਿਆਂ ਤੋਂ ਹਾਰਨਾ। ਇਹ ਸਾਹਮਣੇ ਜਿਹੜਾ ਕੰਧ ਤੇ ਲਿਖਿਆ ਹੋਇਆ, ਇਹ ਸੁਖਬੀਰ ਸਿੰਘ ਬਾਦਲ ਨੇ ਵੀ ਪੜ੍ਹ ਲਿਆ, ਸਾਰੇ ਅਕਾਲੀ ਦਲ ਲੀਡਰਾਂ ਨੇ ਪੜ੍ਹ ਲਿਆ, ਇਸੇ ਕਰਕੇ ਕੋਈ ਇਲੈਕਸ਼ਨ ਲੜਨ ਲਈ ਤਿਆਰ।
ਸਾਰੇ ਕੋਈ ਕਾਂਗਰਸ ਨੂੰ ਲੀਡਰ ਨਹੀਂ ਮਿਲਿਆ ਬਾਹਰੋਂ, ਖਹਿਰਾ ਸਾਹਿਬ ਆ ਰਹੇ ਨੇ।
ਦੇਖੋ, ਲੋਕਤੰਤਰ ਹੈ, ਖੜ ਤਾਂ ਕੋਈ ਕਿਤੇ ਵੀ ਸਕਦਾ, ਪਰ ਵੋਟਾਂ ਸੰਗਰੂਰ ਵਾਲਿਆਂ ਨੇ ਸੰਗਰੂਰ ਵਾਲਿਆਂ ਨੇ ਪਾਉਣੀਆਂ।
ਨਹੀਂ, ਕਾਂਗਰਸ ਨੂੰ ਮਿਲਿਆ ਨਹੀਂ ਲੱਗਦਾ ਹਲਕੇ ਚ ਬੰਦਾ ਜੀ।
ਉਹੀ ਗੱਲ ਹੈ, ਇਹ ਉਹ ਪਾਰਟੀਆਂ ਨੇ ਜਿਨ੍ਹਾਂ ਚ ਅੱਗੇ ਨਾ 10-10 ਕਰੋੜ ਰੁਪਈਆ ਚੱਕੀ ਫਿਰਦੇ ਹੁੰਦੇ ਸੀ ਟਿਕਟਾਂ ਦੇ ਲਈ ਕਾਂਗਰਸ ਵਰਗੀਆਂ, ਤੇ ਅੱਜ ਦੀ ਘੜੀ ਲੀਡਰ ਕੋਈ ਕਾਂਗਰਸ ਦਾ, ਕਿਉਂਕਿ ਸਾਨੂੰ ਦੱਸਦੇ ਆ ਤੁਹਾਡੇ ਵੀ ਲੀਡਰਾਂ ਦੇ ਜਿਹੜੇ ਥੱਲੇ ਲੋਕਲ ਵਰਕਰ ਆ ਸੰਪਰਕ 'ਚ ਹੋਣਗੇ, ਜਿਹੜੇ ਨਿੱਜੀ ਹੁੰਦੇ ਆ, ਸਿੰਗਲਾ ਸਾਹਿਬ ਦੇ ਬੰਦੇ ਵੀ ਕਹਿੰਦੇ ਆ ਵੀ ਸਿੰਗਲਾ ਸਾਹਿਬ ਨੇ ਤਾਂ ਮਨਾ ਕਰਤਾ ਜੀ ਵੀ ਉਹ ਨਹੀਂ ਇਲੈਕਸ਼ਨ ਲੜਨਾ ਚਾਹੁੰਦੇ। ਐਂ ਭੱਠਲ ਬੀਬਾ ਜੀ ਦੇ ਉਹਨਾਂ ਦੇ ਬੰਦੇ ਕਹਿੰਦੇ ਵੀ ਉਹ ਨਹੀਂ ਲੜਨਾ ਚਾਹੁੰਦੇ। ਉਹ ਸਾਰੇ ਲੋਕਲ ਲੀਡਰ ਆ ਜਿਹੜੇ ਉਹ ਹੱਥ ਖੜੇ ਕਰ ਰਹੇ ਆ। ਇਸੇ ਕਰਕੇ ਹੋ ਸਕਦਾ ਕੋਈ ਮਜਬੂਰੀ ਬਸ ਬਾਹਰੋਂ ਲਿਆਉਣਾ ਪੈ ਜੇ, ਪਰ ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ। ਕੈਂਡੀਡੇਟ ਖੜੇ ਕਰਨ ਨਾਲ ਕੁਛ ਫਰਕ ਨਹੀਂ ਪੈਂਦਾ, ਮਜਬੂਰੀ ਹੈ, ਕੈਂਡੀਡੇਟ ਤਾਂ ਲੜਾਉਣੇ ਪੈਣੇ ਆ, ਪਰ ਜਿੱਤ ਇੱਥੇ ਜਿਹੜਾ ਸੰਗਰੂਰ ਲਈ ਕੰਮ ਕਰਦਾ, ਜਿਹੜਾ ਲੋਕਾਂ ਲਈ ਕੰਮ ਕਰਦਾ, ਜਿਹੜੀ ਪਾਰਟੀ ਲੋਕਾਂ ਲਈ ਕੰਮ ਕਰਦੀ ਹੈ, ਉਹਦੀ ਜਿਹੜੀ ਆ ਉਹ ਹੋਣੀ।